ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ਼ਾਮ ਦੇ ਵੱਜ ਚੁੱਕੇ ਨੇ ਚਾਰ ਤੇ ਸਾਡੇ ਦੀ ਬਲੌਗ ਦੀ ਸ਼ੁਰੂਆਤ ਜਿਹੜੀ ਹੋ ਗਈ ਅੱਜ ਚਾਰ ਵਜੇ ਹੋਈ ਆ, ਕਿਉਂਕਿ ਅੱਜ ਆਪਾਂ ਬਾਹਲੀ ਸੁਸਤੀ ਪਾਈ ਤੇ ਆਪਾਂ ਲਈ ਰਜਾਈ ਤੇ ਆਪਾਂ ਗਏ ਸੌਂ। ਤੇ ਮੈਡਮ ਹੁਣੇ ਵਿੱਚ ਸੌਂ ਗਏ ਕਿਉਂਕਿ ਸਵੇਰੇ ਉੱਠੇ ਸੀ ਜਲਦੀ, ਪ੍ਰਭਾਤ ਫੇਰੀ ਆਉਣੀ ਸੀਗੀ ਤੇ ਉਹਦੇ ਚੱਕਰ 'ਚ ਆਪਾਂ ਸਵੇਰੇ ਉੱਠੇ ਸੀਗੇ ਤੇ ਜਾ ਹੋਇਆ ਨਹੀਂ। ਜਾ ਪਤਾ ਕਿਉਂ ਨਹੀਂ ਹੋਇਆ? ਕਿਉਂਕਿ ਪ੍ਰਭਾਤ ਫੇਰੀ ਥੋੜ੍ਹੀ ਲੇਟ ਹੋ ਗਈ ਤੇ ਆਪਾਂ ਸੁੱਟੇ ਉੱਠੇ ਸੀ ਛੇਤੀ, ਤੇ ਫਿਰ ਨਿਆਣੇ ਵੀ ਤਿਆਰ ਕਰਕੇ ਭੇਜਣੇ ਸੀਗੇ। ਸਾਢੇ ਛੇ ਵਜੇ ਪ੍ਰਭਾਤ ਫੇਰੀ ਆਈ ਤੇ ਉਦੋਂ ਹੀ ਆਪਾਂ ਨਿਆਣਿਆਂ ਨੂੰ ਤਿਆਰ ਕਰਨਾ ਹੁੰਦਾ। ਸਾਨੂੰ ਸੀਗਾ ਕਿ ਚਲੋ ਚਾਰ ਵਜੇ ਆਊਗੀ ਜਾਂ ਪੰਜ ਵਜੇ ਆਊਗੀ, ਘੰਟਾ ਕੁ ਆਪਾਂ ਜਾਵਾਂਗੇ ਉੱਥੇ ਤੇ ਫਿਰ ਆ ਕੇ ਨਿਆਣਿਆਂ ਨੂੰ ਤਿਆਰ ਕਰ ਲਾਂਗੇ, ਤੇ ਉਹ ਸਾਡੇ ਤੋਂ ਜਾ ਨਹੀਂ ਹੋਇਆ। ਫਿਰ ਫਿਰ ਡੈਡੀ ਹੁਣਾਂ ਨੂੰ ਭੇਜਿਆ, ਉਹ ਗਏ ਤੇ ਫਿਰ ਆਪਾਂ ਨਿਆਣੇ ਤਿਆਰ ਕਰਕੇ ਸਕੂਲੇ ਭੇਜੇ ਆ ਤੇ ਨਿਆਣੇ ਸਾਡੇ ਸਕੂਲੋਂ ਹੁਣ ਆ ਗਏ ਆ। ਉਹ ਉੱਥੇ ਸਾਹਮਣੇ ਬੈਠੇ ਆ, ਤੁਹਾਨੂੰ ਦਿਖਾਉਂਦਾ ਮੈਂ ਇੱਕ ਮਿੰਟ। ये देखिए हमारा बच्चा लोग, ये यहाँ पर बैठा है। अभी क्या खा रहा है? क्या खा रहा है?
ਚੋਕਲੇਟ ਖਾ।
ये चॉकलेट खा रहा है। हमारा राजू ਸਾਡਾ बैठा है।
ਮੈਂ ਮੈਗੀ ਖਾਣੀ।
ਇਹ ਕਹਿੰਦਾ ਮੈਂ ਮੈਗੀ ਖਾਣੀ ਹੈ। ਹੁਣ ਆਪਾਂ ਮੈਡਮ ਹੁਣੇ ਦੇਖ ਕੇ ਆਉਂਦੇ ਕੀ ਕਰਦੇ ਨੇ। ਮੈਡਮ ਜੀ, ਸਤਿ ਸ੍ਰੀ ਅਕਾਲ, ਗੁੱਡ ਈਵਨਿੰਗ।
ਗੁੱਡ ਈਵਨਿੰਗ। ਹੁਣ ਹੁਣ ਤੁਹਾਨੂੰ ਟਾਈਮ ਮਿਲ ਗਿਆ vlog?
ਅੱਜ ਟਾਈਮ ਮਿਲ ਗਿਆ vlog ਬਣਾਉਣ ਦਾ। ਅੱਜ ਇਹ ਦੇਖੋ, ਇਹਨਾਂ ਦੀ ਅੱਖਾਂ 'ਚ ਨੀਂਦ ਹਜੇ ਵੀ ਹੈਗੀ ਆ।
ਨਾ, ਮੈਂ ਸੁੱਤੀ ਥੋੜੀ ਹੈਗੀ ਆ।
ਤੁਸੀਂ ਦੇਖ ਸਕਦੇ ਹੋ, ਮੈਂ ਝੂਠ ਨਹੀਂ ਬੋਲ ਰਿਹਾ, ਤੁਸੀਂ ਦੇਖ ਸਕਦੇ ਹੋ।
ਮੈਂ ਉਦਾਂ ਲੰਮੀ ਪਈ ਰਹੀ ਆ, ਸੁੱਤੀ ਨਹੀਂ ਹੈਗੀ ਆ। ਪੈਣ ਦੇ ਨਾਲ ਥੋੜਾ ਜਿਹਾ ਹੋ ਗਿਆ।
ਤੁਸੀਂ ਕੀ ਕਰਨ ਲੱਗੇ ਹੁਣ?
ਕੁਛ ਵੀ ਨਹੀਂ, ਪਾਣੀ ਪੀਣਾ ਹੈਗਾ ਮੈਂ। ਰਾਜ ਹੋਈ ਜਾਂਦਾ ਕਿ ਮੈਨੂੰ ਮੈਗੀ ਬਣਾ ਦੇ।
ਇਹ ਦੇਖੀਏ ਹਮਾਰੀ ਮੈਗੀ ਬਣ ਰਹੀ ਹੈ।
ਮੈਂ ਰਾਜ ਨਹੀਂ ਖਾਂਦੇ ਸਿੰਪਲ ਮੈਗੀ। ਆ ਬੈਗ ਦੇਖੋ ਕਿੱਦਾਂ ਲਿਆ ਕੇ ਰੱਖੇ ਹੋਏ ਆ।
ਬਾਕੀ ਇਹਨਾਂ ਨੂੰ ਇਹ ਹੈ ਕਿ ਹੁਣ ਆਪਣੇ ਇਹਨਾਂ ਨੂੰ ਆਪਾਂ ਖਿਲਾਵਾਂ ਪਿਲਾਵਾਂਗੇ ਤੇ ਆਪਾਂ ਇਹਨਾਂ ਨੂੰ ਟਿਊਸ਼ਨ ਛੱਡ ਕੇ ਆਉਣਾ ਹੁਣ, ਕਿਉਂਕਿ ਪੜ੍ਹਾਈ ਜ਼ਰੂਰੀ ਆ। ਲੋਕੀ ਕਹਿੰਦੇ ਦੇਖ ਬੱਚਿਆਂ ਦੇ ਆਪਾਂ ਬਰਡਨ ਪਾਉਂਦੇ ਆ ਨਾ, ਜਾਂ ਕੋਈ ਮਾਂ ਪਿਓ ਕਹਿ ਹੀ ਦਿੰਦਾ ਕਿ ਆਮ ਬੰਦਾ ਕਹਿ ਹੀ ਦਿੰਦਾ ਆ ਕਿ ਬੱਚਿਆਂ ਦੇ ਆਪਾਂ ਬਰਡਨ ਪਾਉਂਦੇ ਆ। ਬਸ ਜਿਹੜਾ ਬਰਡਨ ਹੁੰਦਾ ਚਾਰ ਪੰਜ ਸਾਲ ਹੀ ਪਾਉਣਾ ਬਸ ਆਪਾਂ ਨਾ, ਤੇ ਬਾਅਦ 'ਚ ਬੱਚਾ ਜਦੋਂ ਚੱਲ ਪਿਆ ਨਾ, ਜਦੋਂ ਬੱਚੇ ਦਾ ਬੇਸ ਬਣ ਗਿਆ ਤੇ ਬੱਚਾ ਫਿਰ ਅਗਾਂਹ ਪੜ੍ਹਦਾ ਰਹਿੰਦਾ ਆ, ਕੋਈ ਸਾਨੂੰ ਇੰਨੀ ਪਰੇਸ਼ਾਨੀ ਨਹੀਂ ਰਹਿੰਦੀ ਨਾ। ਤੇ ਇਸ ਕਰਕੇ ਨਾ ਪਾਓ, ਪਰ ਉਹਨਾਂ ਨੂੰ ਪੜ੍ਹਾਓ, ਪਰ ਉਹਨਾਂ ਨੂੰ ਨਾਲ ਨਾਲ ਖਿਲਾਓ ਵੀ, ਉਹਨਾਂ ਨੂੰ ਐਕਟੀਵਿਟੀ ਵੀ ਕਰਾਓ ਕਿ ਬੱਚੇ ਦਾ ਮਾਇੰਡ ਜਿਹੜਾ ਸ਼ਾਰਪ ਹੋਵੇ ਤੇ ਨਾਲੇ ਵਧੀਆ ਲੱਗਾ ਰਵੇ ਨਾ। ਤੇ ਪੜ੍ਹਾਈ ਤਾਂ ਬਹੁਤ ਜ਼ਰੂਰੀ ਅੱਜ ਦੇ ਜ਼ਮਾਨੇ 'ਚ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਬਾਕੀ ਤੁਸੀਂ ਸਾਰੇ ਖਬਰਾਂ 'ਚ ਸੁਣਦੇ ਹੀ ਹੋਣੇ ਆ ਕਿ ਟਰੰਪ ਨੇ ਕਾਂਡ ਕਰਤਾ ਆ, ਕਹਿੰਦੇ ਜਹਾਜ਼ ਭੇਜਤਾ ਕੱਲ੍ਹ ਦਾ ਇੱਕ ਵਾਪਸ ਹੈ ਨਾ ਇਹਨੂੰ। ਤੇ ਚਲੋ ਹੈਗੀ ਤਾਂ ਵੈਸੇ ਦੁੱਖ ਦੀ ਗੱਲ ਆ, ਕਿਉਂਕਿ ਸਾਰੇ ਜ਼ਮੀਨਾਂ ਵੇਚ ਵੂਚ ਕੇ ਜਿੰਨੇ ਵੀ ਮੁੰਡੇ ਕੁੜੀਆਂ ਗਏ ਆ, ਉਹ ਆਪਣੇ ਕੋਈ ਕਹਿੰਦਾ ਮੈਂ ਚਾਲੀ ਲੱਖ ਲੱਗ ਗਿਆ, ਕੋਈ ਕਹਿੰਦਾ ਪੰਤਾਲੀ ਲੱਖ ਲੱਗ ਗਿਆ ਆ। ਜਿਹੜੇ ਦਸ ਦਸ ਦਿਨ ਹੋਏ, ਪੰਦਰਾਂ ਪੰਦਰਾਂ ਦਿਨ ਗਏ ਹੋਏ ਨਾ, ਜਿਹੜੇ ਗਏ ਆ ਦਸ ਪੰਦਰਾਂ ਦਿਨ ਪਹਿਲਾਂ, ਉਹ ਸਾਰੇ ਵਾਪਸ ਮਹੀਨਾ ਪਹਿਲੇ ਦੇ ਵਿੱਚ ਵਿੱਚ ਜਿਹੜੇ ਸਾਰੇ ਵਾਪਸ ਭੇਜਤੇ ਉਹਨਾਂ ਨੇ।
ਮਹੀਨਾ, ਦੋ ਮਹੀਨੇ।
ਤੇ ਹੈਗੀ ਤਾਂ ਵੈਸੇ ਦੁੱਖ ਦੀ ਗੱਲ ਆ, ਪਰ ਇੱਕ ਪਾਸੇ ਦੇਖਿਆ ਜਾਵੇ ਉਹਨਾਂ ਦੀ ਕੰਟਰੀ ਆ ਭਾਈ ਹੈ ਨਾ, ਉਹ ਜਿੱਦਾਂ ਮਰਜ਼ੀ ਕਰਨ ਨਾ। ਤੇ ਚਲੋ ਕੀ ਕਰ ਸਕਦੇ ਆ। ਤੇ ਬਾਕੀ ਇਹ ਆ ਕਿ ਹੁਣ ਏਜੰਟ ਜਿਹੜੇ ਅਨਲੀਗਲੀ ਕੰਮ ਕਰਦੇ ਆ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਚਾਹੀਦਾ ਕਿ ਹੁਣ ਇੱਦਾਂ ਦੇ ਕੰਮ ਨਾ ਕਰਨ, ਕਿ ਜਿਹੜੇ punjab ਦੇ ਮੁੰਡੇ ਕੁੜੀਆਂ ਹੈਗੇ ਉਹਨਾਂ ਨੂੰ ਡੋਂਕੀ ਨਾ ਲਾਉਣ ਨਾ, ਕਿ ਜੋ ਵੀ ਹੈਗੀ ਸਿੱਧਾ ਰਸਤਾ ਦੱਸਣ ਸਾਰਿਆਂ ਨੂੰ ਨਾ, ਪੁੱਠਾ ਰਸ ਪੁੱਠੇ ਰਾਹੋਂ ਕਰਾਹੇ ਨਾ ਪਾਉਣ, ਪੁੱਠੇ ਰਾਹ ਦੇ ਨਾ ਪਾਉਣ ਨਾ।
ਜੇ ਦੋ ਨੰਬਰ 'ਚ ਹੀ ਇੰਨਾ ਪੰਜਾਹ ਲੱਖ ਰੁਪਏ ਲੈਂਦੇ ਪਏ ਆ ਤਾਂ ਇੱਕ ਨੰਬਰ ਦਾ ਕੀ ਹਿਸਾਬ ਕਿਤਾਬ ਹੈਗਾ ਆ? ਹਾਂ।
ਇੱਕ ਨੰਬਰ 'ਤੇ ਜਾਓ ਫਿਰ ਕਿ ਅਮਰੀਕਾ ਦੀ ਇੰਟਰਵਿਊ ਹੁੰਦੀ ਆ, ਉਹ 'ਚ ਕਿਹੜੀ ਗੱਲ ਆ, ਐਡੀ ਵੱਡੀ ਗੱਲ ਵੀ ਹੈ ਨਹੀਂ ਕੋਈ। ਇੰਟਰਵਿਊ ਪਾਸ ਕਰੋ ਅਤੇ ਪਹੁੰਚੋ ਨਾ। ਸਟਰਗਲ ਤਾਂ ਕਰਨਾ ਹੀ ਪੈਂਦਾ, ਹਰੇਕ ਚੀਜ਼ 'ਚ ਸਟਰਗਲ ਕਰਨਾ ਹੀ ਪੈਂਦਾ ਆ। ਅਤੇ ਬਾਕੀ ਇਹ ਆ ਕਿ ਹੁਣ ਦੇਖੋ ਜਿਹੜੇ ਆਏ ਉਹਨਾਂ ਨੂੰ ਸਾਂਭ ਲਓ ਨਾ। ਸਰਕਾਰਾਂ ਨੂੰ ਇਹੀ ਬੇਨਤੀ ਆ,
ਭਈਆਂ ਨੂੰ ਵੀ ਡਿਪੋਰਟ ਕਰਾ ਦੋ।
ਸਰਕਾਰਾਂ ਨੂੰ ਇਹੀ ਬੇਨਤੀ, ਜਿਹੜੇ ਆਏ ਭਾਈ ਸਾਂਭ ਲਓ ਉਹਨਾਂ ਨੂੰ ਨਾ। ਅਤੇ ਜੇ ਇੱਥੇ ਕੁਛ ਹੁੰਦਾ ਤਾਂ ਬਾਹਰ ਕਿਉਂ ਜਾਂਦੇ ਨਾ ਉਹ? ਮਜਬੂਰੀਆਂ ਨੂੰ ਜਾਂਦਾ ਹਰੇਕ ਕੋਈ ਬਾਹਰ ਇੰਨੇ ਪੈਸੇ ਲਾ ਕੇ। ਨਹੀਂ ਤਾਂ ਕੀ ਕੀ ਸਾਨੂੰ ਫਾਹੀ ਪਈ ਆ, ਕੀ ਉਹਨਾਂ ਨੂੰ ਫਾਹੀ ਪਈ ਆ ਨਾ, ਇੰਨੀਆਂ ਡੌਂਕੀਆਂ ਲਾ ਕੇ ਅਤੇ ਇੱਦਾਂ ਛੇ ਛੇ ਪੰਜ ਪੰਜ ਮਹੀਨਿਆਂ ਬਾਅਦ ਪਹੁੰਚਣਾ, ਇੰਨੇ ਜੰਗਲਾਂ ਜੁੰਗਲਾਂ 'ਚੋਂ ਨਿਕਲ ਗਏ ਨਾ, ਅਤੇ ਔਖਾ ਹੋ ਜਾਂਦਾ ਆ। ਬਾਕੀ ਸੋਚ ਵਿਚਾਰਾਂ ਕਰੋ ਸਰਕਾਰ ਜੀ ਇਹਨਾਂ ਉੱਤੇ, ਠੀਕ ਹੈ ਜੀ। ਅਤੇ ਮੈਗੀ ਇੱਧਰ ਬਣ ਗਈ ਆ। ਆਪਾਂ ਵੈਸੇ ਬੱਚਿਆਂ ਨੂੰ ਮੈਗੀ ਖਿਲਾਈ ਦੀ ਨਹੀਂ, ਪਰ ਨਾ ਹੁਣ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਖਾਧੇ ਨੂੰ, ਮੇਰੇ ਵੀਹ ਪੰਦ ਵੀਹ ਪੱਚੀ ਦਿਨ ਬਾਅਦ ਖਾਣ ਲੱਗੇ ਨਾ। ਚਲੋ ਮਹੀਨੇ 'ਚ ਇੱਕ ਅੱਧੀ ਵਾਰੀ ਖਾ ਲਈ ਤਾਂ ਕੋਈ ਦਿੱਕਤ ਨਹੀਂ ਵੀ ਨਹੀਂ ਐਡੀ।
ਮੰਨਦਾ ਨਹੀਂ, ਆਂਦਾ ਹੀ ਕਹੀ ਜਾਂਦਾ ਮੈਨੂੰ ਦਵੋ। ਮੈਂ ਕਿਹਾ ਨਹੀਂ, ਤੂੰ ਰੋਟੀ ਖਾ ਲਾ, ਕੁਛ ਹੋਰ ਖਾ ਲਾ।
ਕਦੇ ਕਦੇ ਬੱਚਿਆਂ ਦਾ ਮਨ ਹੁੰਦਾ, ਜ਼ਿਆਦਾ ਜ਼ਿਆਦਾ ਮੈਦਾ ਨਹੀਂ ਖਾਣਾ ਚਾਹੀਦਾ, ਬੱਚਿਆਂ ਨੂੰ ਘੱਟ ਦੇਣਾ ਚਾਹੀਦਾ ਮੈਦਾ ਉੱਦਾਂ ਤਾਂ, ਪਰ ਚਲੋ ਮਹੀਨੇ 'ਚ ਇੱਕ ਅੱਧੀ ਵਾਰੀ ਖਾ ਲਈ ਤਾਂ ਕੋਈ ਇੰਨਾ ਕੋਈ ਫਰਕ ਨਹੀਂ ਪੈਂਦਾ ਨਾ। ਬਾਕੀ ਜਿਹੜਾ ਰੋਜ਼ ਜਿਹੜੇ ਖਾਂਦੇ ਉਹ ਥੋੜ੍ਹਾ ਅਵੋਇਡ ਕਰਨ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਖਾਣਾ ਪੀਣਾ ਬਹੁਤ ਜ਼ਿਆਦਾ ਖਰਾਬ ਆ। ਮੈਗੀ ਮੈਗੀ ਮੈਗੀ
ਪਿੱਛੇ ਰਹਿ, ਪਿੱਛੇ ਰਹਿ, ਇੱਕ ਮਿੰਟ ਮੇਰਾ।
ਦੇਖੋ ਕਿੱਦਾਂ ਪੈ ਗਏ ਦੋਵੇਂ ਜਾਣੇ। ਤਸੱਲੀ ਰੱਖੋ ਥੋੜ੍ਹੀ, ਮਾਂ ਪੁੱਤ ਵਿਛਾ ਕੇ ਦਿੰਦੀ ਤੁਹਾਨੂੰ ਕੱਪੜਾ, ਫੇਰ ਖਾਇਓ ਤੇ ਇੱਕ ਨਹੀਂ ਤਾਂ ਬੈੱਡ ਸਾਰਾ ਲਪੇਟਦੇ ਆ। ਆ ਮਹਾਰਾਜ ਦੇਖੋ ਸਾਡਾ ਮੈਗੀ ਦਾ ਸ਼ੌਕੀਨ, ਇਹਨੂੰ ਬਹੁਤ ਪਸੰਦ ਆ ਮੈਗੀ।
ਮੈਂ ਨਾ ਨਾ ਕਰ ਹੈਂਡ ਬਾਲ ਏਦਾਂ।
ਉਹ ਦੇਖੋ ਅਭੀ ਕਿੱਦਾਂ
ਖਰਾਬ ਹੋ ਗਈ ਹੈ।
ਟੇਸਟੀ।
ਚਲੋ ਬੈਠੋ,
ਚਲੋ ਬੈਠੋ, ਆ ਜਾਓ ਇੱਥੇ।
ਚਲੋ ਆਪੋ ਦੇ।
ਯਮੀ ਯਮੀ ਯਮੀ
ਇਹਨਾਂ ਦੀ ਡਿਮਾਂਡਾਂ ਪੂਰੀਆਂ ਕਰਨੀਆਂ ਪੈਂਦੀਆਂ ਹੁੰਦੀਆਂ।
ਯਮੀ ਯਮੀ।
ਚੱਲ ਅੱਗੇ ਦੌੜ।
ਉੱਦਾਂ ਤਾਂ ਮਹਾਰਾਜ ਸਾਡਾ ਰੋਟੀ ਖਾਂਦਾ, ਮੈਂ ਵੀ ਸਾਡਾ ਰੋਟੀ ਖਾਂਦਾ ਆ ਕੇ, ਪਰ ਅੱਜ ਮੈਗੀ ਖਾਣ ਲੱਗ ਪਏ ਅੱਜ ਇਹ।
ਰਿਮੋਟ
ਚਲੋ ਮਨ ਕੀਤਾ ਇਹਨਾਂ ਨੇ, ਖਾ ਲੈਣਗੇ, ਚਲੋ ਕੋਈ ਚੱਕਰ ਨਹੀਂ ਹੈਗਾ।
ਜਾਂ ਅੱਜ ਮਿਲ ਗਈ ਹੈ, ਮੁੜ ਕੇ ਨਹੀਂ ਮਿਲਣੀ ਹੈ।
ਅਭੀ ਤੁਸੀਂ ਕੁਛ ਕਹਿਣਾ ਚਾਹੋਗੇ ਮੈਗੀ ਬਾਰੇ?
ਨਾ।
ਨਹੀਂ, ਤੁਸੀਂ ਕੁਛ ਕਹਿਣਾ ਚਾਹੋਗੇ ਮੈਗੀ?
ਮੈਂ ਜਾਊਂਗਾ ਜਾਊਂਗਾ।
ਕਹੋ ਕਹੋ।
ਇਹ ਨਾ ਬਹੁਤ ਟੇਸਟੀ ਹੁੰਦੀ, ਨਾਲੇ ਇਹ 'ਚ ਪਾਪਾ ਕਹਿੰਦੇ ਆ ਇਹ 'ਚ ਨਾ ਕੀੜੇ ਮਕੌੜੇ ਹੁੰਦੇ, ਇਹ 'ਚ ਤਾਂ ਕੋਈ ਕੀੜਾ ਨਹੀਂ ਮੈਨੂੰ ਦਿਖਣ ਦਿਆ, ਅੱਧੇ ਵੀ ਨਹੀਂ ਕੀੜੇ ਦਿਖਣ ਦੇ ਮੈਨੂੰ।
ਹਾਂ, ਤੈਨੂੰ ਲੱਗਦੇ ਨਹੀਂ ਐ ਸੁੰਡੀਆਂ ਵਰਗੇ?
ਇਹ ਕੀ, ਇਹ ਬਸ ਹੁੰਦੀ ਆ, ਹੋਰ ਕੁਛ ਨਹੀਂ ਆ। ਖਾ ਲੂੰਗੇ ਏਦਾਂ ਹੀ ਐਮ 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 ਐਮ।
ਹੂੰ, ਖਾਓ ਫਿਰ, ਸਾਨੂੰ ਕੀ ਆ, ਸਾਨੂੰ ਕੀ, ਆਪੀ ਸੁੰਡੀਆਂ ਬਣ ਕੇ ਨਿਕਲਣਗੇ। ਆ ਆ ਤੂੰ ਕਰਦਾ ਓਏ, ਤੂੰ ਕਰਦਾ
ਮੈਂ ਨਹੀਂ ਖਾਣੀ।
ਕਿਉਂ?
ਖਾਊਗਾ, ਮੈਂ ਵੀ ਖਾਊਗਾ।
ਡਰਾਮੇਬਾਜ਼।
ਹੱਥ ਨਾ ਖਾਊਗਾ।
ਡਰਾਮੇਬਾਜ਼ ਅਬੂ, ਡਰਾਮੇਬਾਜ਼ ਅਬੂ। ਚਲੋ ਖਾਣ ਦਿਓ ਇਹਨਾਂ ਨੂੰ। ਉਧਰ ਮੈਡਮ ਹੋਣੇ ਨਾ, ਤੁਸੀਂ ਵੀ ਖਾਣ ਲੱਗੇ?
ਮੈਂ ਨਹੀਂ ਖਾਣ ਲੱਗੀ।
ਹੈਂ?
ਤੁਹਾਡੇ ਲਈ ਲਿਆਂਦੀ ਆ।
ਮੈਂ ਤਾਂ ਨਹੀਂ ਖਾਣੀ।
ਨਹੀਂ ਖਾਣੀ?
ਹਾਂ।
ਪਰ ਦੇ ਲਓ।
ਨਹੀਂ ਖਾਣੀ।
ਹਾਂ, ਤੁਸੀਂ ਤੁਸੀਂ ਮੈਗੀ ਤੋਂ ਬਗੈਰ ਕਿੱਦਾਂ ਰਹਿ ਜੂਗੇ? ਫੜ।
ਮੈਂ ਵੀ ਮਹੀਨੇ ਬਾਅਦ ਖਾਣ ਲੱਗਾ ਅੱਜ। ਚਲੋ ਖਾ ਹੀ ਲੈਂਦੇ ਜੇ ਤੁਸੀਂ ਇੰਨਾ ਕਹਿੰਦੇ ਹੋ ਤੇ।
ਚਲੋ ਫੜੋ।
ਇੰਨਾ ਕਹਿੰਦੇ ਖਾ ਹੀ ਲੈਂਦੇ।
ਇੱਕ ਮੈਗੀ ਇਹਦੇ ਵਿੱਚ ਹੀ ਬਣਾਈ ਹੈ ਤੇ ਇਹਦੇ ਵਿੱਚ ਹੀ ਖਾ ਲਓ। ਚਾਹ ਰੱਖੀ ਆ ਹੁਣ ਮੈਂ।
ਚਲੋ ਆਪਾਂ ਹੁਣ ਵੀ ਆਪ ਮੈਗੀ ਖਾ ਲਈਏ, ਕਿਉਂਕਿ ਮੈਂ ਵੀ ਬੜੇ ਟਾਈਮ ਬਾਅਦ ਖਾਣ ਲੱਗਾ ਤੇ ਮੈਂ ਵੀ ਸਵਾਦ ਲੈ ਲਾਂ ਮਾੜਾ ਜਿਹਾ। ਲਓ ਜੀ, ਮੈਡਮ ਹੁਣੇ ਚੱਲੇ ਸੈਰ ਕਰਨ ਤੇ ਆਪਾਂ ਵੀ ਚੱਲੇ ਸੈਰ ਕਰਨ। ਸਾਰ ਸੈਰ ਕਰਨ ਤੋਂ ਪਹਿਲਾਂ ਆਪਾਂ ਖਾ ਲਿਆ ਭੁਜੀਆ, ਕਿਉਂਕਿ ਭੁਜੀਆ ਖਾ ਕੇ ਸੈਰ ਵਧੀਆ ਹੁੰਦੀ ਆ। ਠੀਕ ਆ, ਸਾਰੇ ਭੁਜੀਆ ਖਾ ਕੇ ਸੈਰ ਕਰਿਆ ਕਰੋ, ਠੀਕ ਆ? ਤੂੰ ਵੀ ਖਾ ਥੋੜ੍ਹਾ ਜਿਹਾ, ਫਿਰ ਸੈਰ ਹੋਣੀ ਹੈ, ਠੀਕ ਆ? ਤੇ ਮੈਡਮ ਹੁਣਾਂ ਦਾ ਉਦੋਂ ਦਾ ਠਾਣਿਆ ਕਿ ਮੈਂ ਢਿੱਡ ਭੱਟ ਘੱਟ ਕਰਨਾ ਆ, ਤੇ ਹੁਣ ਇਹ ਸੈਰ ਕਰਨ ਚੱਲੇ ਆ। ਚਲੀਏ ਸੈਰ ਕਰਨ ਨੇ, ਢਿੱਡ ਘਟਾਉਂਦੇ ਇਹਨਾਂ ਦਾ।
ਜੀ ਦੇਖੇ। ਹਾਂਜੀ ਜੀ, ਅਸੀਂ ਚੱਲ ਪਏ ਹੈਗੇ ਆ ਸੈਰ ਕਰਨ। ਟਾਈਮ ਹੋ ਗਿਆ ਹੈ ਸਾਢੇ ਪੰਜ ਤੇ ਮੈਂ ਕਿਹਾ ਚਲੋ ਚੱਲੀਏ, ਕਿਉਂਕਿ ਆਣ ਕੇ ਵੀ ਕੋਈ ਸਬਜ਼ੀ ਭਾਜੀ ਕਰਨੀ ਹੈ। ਨਾਲ ਮੈਂ ਰਾਜ ਹੁਣ ਟਿਊਸ਼ਨ ਟਾਈਮ ਹੋ ਜਾਣਾ ਹੈਗਾ ਲਿਆਉਣ ਦਾ ਸੱਤ ਵਜੇ, ਤਾਂ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਕਰਕੇ ਆਨੇ ਹੈਗੇ ਆ। ਤੇ ਆ ਇੱਧਰ ਸੂਰਜ ਦੇਵਤਾ ਸਾਡੇ ਸਾਹਮਣੇ ਹੈਗੇ ਆ ਸਰਦਾਰ ਜੀ ਵੀ। ਆਓ ਤੁਹਾਨੂੰ ਵੀ ਲੈ ਚੱਲਦੇ ਆ। ਠੰਡੀ ਠੰਡੀ ਹਵਾ ਲੱਗਦੀ ਆ ਮੱਥੇ ਤੇ, ਠੰਡੀ ਹਵਾ ਬੜੀ ਲੱਗਣ ਡਈ ਆ ਮੱਥੇ ਤੇ, ਵੱਜਦੀ ਸਿੱਧੀ। ਤਾਂ ਮੈਂ ਸਿਰ ਆਪਣਾ ਢੱਕਦੀ ਪਈ ਆ ਕਿਉਂਕਿ ਮੈਨੂੰ ਆਦਤ ਆ ਰੁਮਾਲ ਬੰਨਣ ਦੀ, ਤਾਂ ਹੁਣ ਮੈਂ ਬੰਨ ਕੇ ਨਹੀਂ ਆਈ। ਤਾਂ ਮੈਂ ਕਿਹਾ ਸਾਰੇ ਕਹਿਣਾ ਹਾਏ ਬੀਬੀ ਨੂੰ ਬੜੀ ਠੰਡ ਲੱਗਦੀ ਆ ਪਤਾ ਨੀ।
ਆਪਾਂ ਨੂੰ ਬੰਨਣਾ ਚਾਹੀਦਾ ਸੀ ਤਾਂ ਸਾਨੂੰ ਪਤਾ ਤੁਹਾਨੂੰ ਠੰਡ ਲੱਗ।
ਹੈਂ, ਆਹੋ, ਕਹਿਣਾ ਕੁੜੀ ਨੂੰ ਬੜੀ ਠੰਡ ਲੱਗਦੀ ਤੇ ਰੁਮਾਲ ਬੰਨੀ। ਮੈਂ ਤੇ ਚੱਕਰ ਦੇ ਵਿੱਚ ਰਹਿਣ ਦਿੱਤਾ। ਮੈਂ ਥੋੜੀ ਜਿਹੀ ਹੋਇਆ, ਮੈਂ ਕਿਹਾ ਲੋਕਾਂ ਨੇ ਕਿੱਦਾਂ ਕਹਿਣਾ ਤੇ ਤਾਂ ਮੈਂ ਇਸ ਕਰਕੇ ਲਾਇਆ ਹੀ ਉਹਨੂੰ। ਤੇ ਇੱਧਰਲਾ ਹੁਣ ਤੁਹਾਨੂੰ ਵਿਊ ਦਿਖਾ ਹੈਗਾ ਸੂਰਜ ਦੇਵਤਾ ਸਾਹਮਣੇ। ਇਹ ਵੀ ਹੁਣ ਬਸ ਲੁਕਣ ਵਾਲੇ ਹੀ ਆ।
ਲੋਕੀ ਗਏ ਪਿੱਛੇ ਕੋਠੀ ਦੇ, ਕੋਠੀ ਦੇ ਪਿੱਛੇ ਹੋ ਗਏ।
ਹਾਂ, ਕੋਠੇ ਦੇ ਵਿੱਚ ਲੈ ਪਾਸੇ ਲੁਕ ਗਏ। ਮੈਂ ਤਾਂ ਉਦੋਂ ਕਹਿੰਦੀ ਸੀਗੀ ਕਿ ਹਨੇਰਾ ਹੋ ਜਾਣਾ ਹੈਗਾ ਬਸ ਹੋਰ ਘੰਟੇ ਤੱਕ, ਘੰਟੇ ਤੱਕ, ਅੱਧੇ ਘੰਟੇ ਤੱਕ। ਦੇਖੋ ਅੱਧੇ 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 ਪੌਣੇ ਘੰਟੇ ਤੱਕ ਹੋ ਜਾਣਾ ਹੈਗਾ ਆ।
ਠਰੀ ਜਾਂਦੀ, ਠੰਡ ਲੱਗੀ ਜਾਂਦੀ ਇਹਨੂੰ।
ਤੇ ਅੱਜ ਆ ਦੁਕਾਨਾਂ ਖੁੱਲੀਆਂ ਨਹੀਂ ਹੈਗੀਆਂ ਆ, ਕੁਛ ਕਾ ਖੁੱਲੀਆਂ ਹੋਈਆਂ ਆ। ਤੇ ਸਾਹਮਣੇ ਦਾ ਵਿਊ ਇਹੋ ਜਿਹਾ, ਸੁੰਨ ਮਸਾਨ ਪਈ ਹੋਈ ਆ, ਕੋਈ ਕੋਈ ਘੁੰਮਦਾ ਪਿਆ ਆ। ਆ ਵੀ ਸ਼ਾਪ ਬੰਦ ਹੈ, ਇਹ ਕਾਹਤੇ ਇਹਦਾ ਪਤਾ ਨਹੀਂ ਹੈਗਾ।
ਇਹ ਪੁਰਾਣੀਆਂ ਸ਼ੋਪਾਂ
ਅੱਛਾ, ਇਹ ਪੁਰਾਣੀਆਂ ਸ਼ਾਪਾਂ ਆ, ਆ ਵੀ ਬੰਦ ਹੀ ਆ ਤਕਰੀਬਨ। ਤੇ ਇਹਦਾ ਪਤਾ ਨਹੀਂ ਕੀ ਰੀਜ਼ਨ ਆ।
ਕੋਈ ਪੁਰਾਣੀਆਂ ਲੋਕੀ ਛੱਡ ਗਏ।
ਅੱਛਾ ਅੱਛਾ, ਠੀਕ ਆ। ਤੇ ਇੱਧਰਲਾ ਸਾਡਾ ਹੈਗਾ ਸਟੇਡੀਅਮ। ਸਟੇਡੀਅਮ ਵਿੱਚ ਬੱਚੇ ਖੇਡਦੇ ਹੋਏ ਆ, ਛੋਟੇ ਵੱਡੇ ਸਾਰੇ ਖੇਡਦੇ ਆ, ਛੋਟੇ ਵੱਡੇ ਬਸ ਸਾਰੇ ਖੇਡਦੇ ਆ, ਕਹਿਣ ਦਾ ਮਤਲਬ ਹੈਗਾ। ਆ ਨਿੱਕੀ ਜਿਹੀ ਜਾਂਦੀ ਹੈਗੀ ਆ। ਠੀਕ ਆ। ਚਲੋ ਅਸੀਂ ਹੁਣ ਅਗਲੇ ਅੱਗੇ ਜਾਣਾ ਹੈਗਾ ਆ ਰੈਸਟ ਹਾਊਸ ground, ਉੱਥੇ ਜਾਵਾਂਗੇ ਅਸੀਂ।
ਚਲੋ ਜੀ, ਕਰੋ ਸੈਰ ਸਟਾਰਟ, ਪਹੁੰਚੋ ਪਵੇਲੀਅਨ 'ਚ। ਕਰ ਲਓ ਜੋਗਾ ਹੈਂ। ਹੁਣ ਮੈਡਮ ਹੁਣੇ ਸੈਰ ਸ਼ੁਰੂ ਕਰਨਗੇ, ਸ਼ਤਾਬਦੀ ਬਣਨਗੇ ਹੁਣ ਇਹ, ਸ਼ਤਾਬਦੀ ਬਣਨਗੇ ਤੇ ਫੇਰ ਦੌੜੇ ਜਾਣਗੇ ਮੋਰੇ ਮੋਰੇ। ਯੋਗਾ ਵਾਲੇ ਵੀ ਦੇਖੀ ਜਾਂਦੇ ਇਹ, ਯੋਗਾ ਵੀ ਸ਼ੁਰੂ ਕਰਾ ਦੇਣਾ ਇਹਨਾਂ ਦਾ, ਲੱਤ ਬਾਂਹ ਤੜਾ ਤੋੜ ਦੇਣੀ। ਉੱਦਣ ਦਾ ਮੀਂਹ ਪੈਂਦਾ ਸੀ ਤਾਂ ਕੋਈ ਆਇਆ ਨਹੀਂਗਾ, ਤੇ ਅੱਜ ਕਾਫੀ ਜ਼ਿਆਦਾ ਰੌਣਕ ਅੱਜ ਦਾ।
ਹਾਂ,
ਉੱਧਰ ਵੀ ਅੱਜ ਉਹ ਮੁੰਡੇ ਵਾਲੀਬਾਲ ਖੇਲਣ ਵੀ ਆਏ ਆ, ਤੇ ਉਹ ਮੁੰਡੇ ਉੱਧਰ ਕ੍ਰਿਕਟ ਵੀ ਖੇਲਣ ਦੇ ਆ ਕੁਛ ਕੁ। ਤੇ ਮੈਡਮ ਹੁਣ ਸ਼ਤਾਬਦੀ ਜਾ ਰਹੀ ਆ। ਬਾਕੀ ਸਹੀ ਗੱਲ, ਸ਼ਤਾਬਦੀ ਮੂਹਰੇ ਮੂਹਰੇ ਨਿਕਲ ਗਈ ਆ, ਸ਼ਤਾਬਦੀ ਜਾਣ ਦੀ ਮੂਹਰੇ ਮੂਹਰੇ। ਉਹ ਦੇਖੋ ਤੁਰੀ ਮੂਹਰੇ ਮੂਹਰੇ ਸ਼ਤਾਬਦੀ, ਤੇ ਅਸੀਂ ਪਿੱਛੇ ਪਿੱਛੇ। ਕਿੱਥੇ ਫੜ ਹੁੰਦੀ ਸਾਡੇ ਤੋਂ, ਕੱਲੀ ਦੌੜੀ ਜਾਣ ਡਈ ਆ।
ਤੁਸੀਂ ਕਹਿਣਾ ਹੈਗਾ ਮੈਂ ਅੱਜ ਇੱਥੇ ਤੱਕ ਨਹੀਂ ਤੇਰੇ ਤੋਂ ਬਗੈਰ ਜਾਂਦਾ, ਤੂੰ ਦੌੜੀ ਜਾਂਦੀ ਦੌੜੀ ਜਾਂਦੀ, ਮੇਰੀ ਬਾਤ ਨਹੀਂ ਪੁੱਛੀ ਹੈ।
ਤੇ ਦੌੜੇ ਜਾਂਦੇ ਆ ਤੁਸੀਂ। ਹਾਂ,
ਮੈਂ ਕਿਹਾ ਮੈਂ ਰੁਕ ਹੀ ਲੈਂਦੀ ਹਾਂ।
ਉਹ ਦੇਖੋ ਬੱਚੇ ਅੱਜ ਕ੍ਰਿਕਟ ਵੀ ਖੇਲਣ ਦੇ। ground ਦੇਖੋ ਕਿੰਨੀ ਖੁੱਲੀ ਆ।
ਕਿੰਨਾ ਸੋਹਣਾ ਲੱਗਦਾ ਨਾ।
ਹੂੰ
ਮੈਂ ਨਾ ਤੁਹਾਡੇ ਨਾਲ ਇਹ ਗੱਲ ਕਰਦੀ ਪਈ ਸੀ ਵੀ ਇਹ ਨਾ ground ਦੇ ਵਿੱਚ ਆ ਕੇ ਸਾਰੇ ਨਾ ਆਪਣੇ ਆਪ ਨੂੰ ਇੱਕ ਮਾਇੰਡ ਫ੍ਰੀ ਇੱਕ ਮਹਿਸੂਸ ਹੁੰਦਾ, ਜਿੱਦਾਂ ਹੁਣ ਮੈਨੂੰ ਵੀ ਮਹਿਸੂਸ ਹੁੰਦਾ ਪਿਆ। ਇੱਧਰ ਆ ਸਾਰੇ ਨਾ ਇਕੱਲੇ ਇਕੱਲੇ ਜਿਹੇ ਬੈਠੇ ਆ, ਜਿੱਦਾਂ ਉਹ ਅੰਕਲ ਹੁਣੀ ਕਿੰਨਾ ਸੋਹਣਾ ਬੈਠੇ ਹੋਏ ਆ, ਯਾਨੀ ਕਿ ਇੱਕ ਤਰ੍ਹਾਂ ਦਾ ਮਾਇੰਡ ਫ੍ਰੀ, ਬਿਲਕੁਲ ਕੋਈ ਟੈਨਸ਼ਨ ਨਹੀਂ, ਯਾਨੀ ਕਿ ਘੰਟਾ ਦੋ ਘੰਟੇ ਨਾ ਹੁਣ ਮੇਰੇ ਦਿਮਾਗ 'ਚ ਕੋਈ ਗੱਲ ਕੋਈ
ਹੂੰ ਦਾਲਾਂ ਦਾਲਾਂ ਸਬਜ਼ੀਆਂ ਦੀ ਕੋਈ ਟੈਨਸ਼ਨ ਨਹੀਂ। ਜਿੱਦਾਂ ਹੀ ਘਰ ਵੜਨਾ ਬਾਹਰ, ਯਾਰ ਕੀ ਬਣਾਈਏ, ਕੀ ਰਹਿ ਗਿਆ।
ਹਾਂ, ਹਾਏ ਵੀ ਆਹ ਚੀਜ਼ਾਂ ਚੇਤੇ ਆ ਜਾਣੀਆਂ, ਹਾਏ ਆਹ ਵੀ ਕਰਨ ਵਾਲਾ ਸੀ, ਆਹ ਵੀ ਕਰਨ ਵਾਲਾ ਸੀ, ਉਹ ਵੀ ਕਰਨ ਵਾਲਾ ਸੀਗਾ। ਹੁਣ ਇਹ ਇੱਕਦਮ ਰਿਲੈਕਸ ਹੋ ਗਿਆ ਮਾਇੰਡ ਨਾ ਜਿਹੜਾ, ਰਿਲੈਕਸ ਫ੍ਰੀ। ਹੁਣ ਘੰਟਾ ਇੱਕ ਘੰਟਾ ਫ੍ਰੀ ਆ।
ਆਏ ਇੱਥੇ ਸੈਰ ਕਰਨ ਤੇ ਮੈਡਮ ਹੁਣਾਂ ਦੇ ਰੀਲਾਂ ਹੀ ਨਹੀਂ ਖਤਮ ਹੋਣ ਦੀਆਂ, ਰੀਲਾਂ ਬਣਵਾਈ ਜਾਂਦੇ ਆ। ਲੋਕੇਸ਼ਨ ਸੋਹਣੀ ਆ ਨਾ, ਤਾਂ ਰੀਲਾਂ ਬਣਾਉਣ ਦਾ ਮਨ ਕਰਦਾ ਇਹਨਾਂ ਦਾ। ਤੇ ਮੈਂ ਕਿਹਾ ਆਏ ਸੀ ਸੈਰ ਕਰਨਾ, ਤੇ ਸੂਟ ਵੀ ਇਹਨਾਂ ਨੋਰਮਲ ਪਾਇਆ। ਚਲੋ ਕਰਨ ਦੋ ਜੋ ਕਰਦੇ ਆ, ਜਿੱਥੇ ਖੁਸ਼ੀ ਮਿਲਦੀ ਹੈ ਮਿਲੀ ਜਾਵੇ ਇਹਨਾਂ ਨੂੰ।
ਰੀਲ ਬਣਾਓ।
ਰੀਲ ਨਹੀਂ ਹੁਣ, ਨਹੀਂ ਬਸ ਹੁਣ ਬਸ ਹੋ ਗਈ ਹੁਣ।
ਫਿਰ ਮੈਂ ਲਾ ਬੈਠੀ ਸੀ।
ਹੂੰ ਦੇਖਿਆ, ਮੈਂ ਤੁਹਾਨੂੰ ਕਹਿੰਦਾ ਰੀਲਾਂ ਬਣਾਉਣ ਦੀ, ਰੀਲਾਂ ਬਣਾਉਣ ਦੀ ਪਈ ਇਹਨਾਂ ਨੂੰ। ਸੈਰ ਕਰੋ ਤੇਜ਼ ਤੇਜ਼, ਤੇਜ਼ ਤੁਰੋ, ਤੇਜ਼, ਹੋਰ ਤੇਜ਼, ਹੋਰ ਤੇਜ਼। ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਵੀ ਸਿਰ ਤੇ ਟੋਪੀ ਲੈ ਲਈ ਆ ਤੇ ਇਹਨਾਂ ਨੇ ਵੀ ਕੰਨ ਨੂੰ ਵੀ ਲਪੇਟ ਲਏ ਆ। ਮੈਂ ਕੰਨ ਬਹੁਤ ਠਰਨ ਦਾ ਆ, ਠੰਡ ਆ ਇੱਥੇ ਥੋੜ੍ਹੀ ਜਿਹੀ।
ਹਾਂ, ਹਵਾ ਪੈਂਦੀ ਹੈ ਨਾ ਤਾਂ ਕਰਕੇ।
ਹਾਂ, ਇੱਧਰ ਐਕਸਰਸਾਈਜ਼ ਸ਼ੁਰੂ ਹੋਣ ਲੱਗੀ ਆ। ਸ਼ੁਰੂ ਕਰੇਂਗੇ, ਸ਼ੁਰੂ ਕਰ।
ਹਾਏ, ਲੱਤਾਂ ਹੁਣ ਜਵਾਬ ਦੇ ਗਈਆਂ।
ਇਹਨਾਂ ਲੱਤਾਂ ਜਵਾਬ ਦੇ ਗਈਆਂ ਇਹਨਾਂ ਦੀਆਂ। ਕਹਿੰਦੇ ਕੀ ਕਰਨ, ਮੋਟਾਪੇ ਦੇ ਸ਼ਿਕਾਰ ਹੋਏ ਪਏ ਆ ਵੀ।
ਲਓ ਜੀ,
ਉਹ ਜਿਹੜੇ ਅੰਕਲ ਜਾਣਦੇ ਨੇ ਸਾਹਮਣੇ, ਉਹ ਇੱਥੇ ਨਾ ਚਾਈਨਾ ਡੋਰ ਖਿਲ ਰਹੀ ਆ, ਸਾਰੀ ਇਕੱਠੀ ਕਰਨ ਦਾ ਆ, ਸਮਾਜ ਸੇਵਾ ਕਰਨ ਦਾ ਆ ਉਹ, ਕਦੇ ਫਿਰ ਨਾ ਜਾਵੇ ਕਿਤੇ। ਤੇ ਇੱਧਰ ਸ਼ੇਰ ਢੇਰ ਹੋ ਗਿਆ ਆ,
ਏਦਾਂ
ਬਸ ਹੋ ਗਈ ਇਹਨਾਂ ਦੀ ਹੁਣ,
ਤਿੰਨ ਕਿੰਨੇ, ਚਾਰ, ਸਾਢੇ ਸਾਢੇ ਤਿੰਨ ਗੇੜੇ ਲਾ ਲਏ।
ਬਹੁਤ ਲਾ ਲਏ ਕਿਤੇ।
ਫਿਰ ਵੀ ਹੁਣ ਮੈਂ ਨਵਾਂ
ਸ਼ਾਬਾਸ਼,
ਪੈਰ ਚੱਕ ਹੁੰਦੇ ਵਿੱਚੋਂ, ਪੈਰ ਨਹੀਂ ਮੇਰਾ ਚੱਕਣੇ, ਮੱਛਰ ਦੇਖੋ ਕਿੱਦਾਂ ਹੋ ਗਿਆ।
ਬੈਠ ਮਾਰੀ ਤੇ ਜਾਂਦੇ, ਬਾਅਦ 'ਚ ਘਰ ਰੋਟੀਆਂ ਵੀ ਨਹੀਂ ਪਕਾ ਹੋਣੀਆਂ।
ਉਹ ਆ ਗਏ ਪੰਛੀ, ਲੱਗ ਗਏ ਚੀ ਚੀ ਕਰਨ।
ਮੱਛਰਾਂ ਦੀ ਰਾਣੀ, ਸਾਰਾ ਸਿਰ ਤੇ ਤੇ ਮੱਛਰ ਆ, ਤੂੰ ਮੱਛਰਾਂ ਦੀ ਰਾਣੀ ਆ।
ਹਾਂ, ਮੋਟੇ ਮੋਟੇ ਆ, ਉਹ ਵੀ ਮੋਟੇ ਮੋਟੇ ਆ। ਆ ਜਾਓ।
ਇੱਧਰ ਪੰਛੀ ਲੋਕ ਵੀ ਆ ਗਏ ਆਪਣੇ ਘਰਾਂ ਨੂੰ, ਤੇ ਮੇਲ ਪੰਛੀ ਘਰੇ ਆ ਗਏ।
ਹਮ।
ਤੇ ਹੁਣ ਘਰ ਵਾਲੀਆਂ ਉਹਨਾਂ ਨੂੰ ਪੁੱਛਣ ਦੀਆਂ, ਕਿੱਥੇ ਗਿਆ ਸੀ ਤੂੰ, ਵੀ ਕਿੱਥੇ ਸੀ, ਇੰਨਾ ਟਾਈਮ ਲਾ ਕੇ ਆਇਆ,
ਹਾਂ, ਕਿੱਦਾਂ ਚੀ ਚੀ ਲਾਈ ਹੈ ਨਾ,
ਤੈਨੂੰ ਪਤਾ ਨਹੀਂ ਘਰ ਛੇਤੀ ਆਉਣਾ ਹੁੰਦਾ। ਇਦਾਂ ਕਹਿੰਦੀਆਂ ਉਹਨਾਂ ਨੂੰ ਹੁਣ, ਜਿੱਦਾਂ ਹੀ ਲੜਦੀ ਹੁੰਦੀ ਹੈ।
ਲੜਦੀਆਂ ਪਈਆਂ ਆ। ਦੇਖਿਆ ਜਰਾ।
ਦੇਖੋ ਆਪਣੇ ਬੰਦਿਆਂ ਨੂੰ ਪੁੱਛਦੀਆਂ ਤੇ ਬੋਲਦੀਆਂ ਨੇ, ਕਿੱਥੇ ਗਿਆ ਸੀ ਤੂੰ, ਆਇਆ ਕਿਉਂ ਨਹੀਂ ਇੰਨੀ ਛੇਤੀ, ਲੇਟ ਕੱਲੀ ਆਇਆ, ਇਦਾਂ ਕਰਦੀਆਂ।
ਆ ਆ ਵੀ ਤੋਤੀਆਂ।
ਸੈਰ ਅਸੀਂ ਕਰ ਲਈ, ਘਰ ਵਾਪਸੀ ਹੋਣ ਲੱਗੀ ਹੁਣ। ਜਾ ਕੇ ਨਾ ਰੋਟੀ ਪਾਣੀ ਪਕਾਉਣਾ ਹੁਣ। ਘੰਟਾ ਘੁੰਮ ਲਿਆ ਆਪਾਂ ਤੇ ਹੁਣ ਘਰ ਨੂੰ ਚੱਲਦੇ ਆਂ। ਨਿਕਲੋ ਸਿਕਿਉਰਿਟੀ ਚੈੱਕ ਚੋਂ, ਇਹ ਸਿਕਿਉਰਿਟੀ ਚੈੱਕ ਹੈ, ਗੋਲ ਗੋਲ ਘੁੰਮਣਾ ਪੈਂਦਾ ਇੱਥੇ।
ਆਹ ਦੇਖੋ ਜੀ, ਇੱਧਰਲਾ ਰੋਡ ਕੀਤਾ ਹੈਗਾ ਬਲੌਕ, ਸਿਰਫ ਦੋ ਪਹੀਆਂ ਵਾਲੇ ਵਾਹਨ ਹੀ ਜਾ ਸਕਦੇ ਆ। ਹਾਲੇ ਤੱਕ ਕੰਮ ਜਿਹੜਾ ਆ ਉਹ ਰੋਡ ਦਾ ਨਹੀਂ ਮੁੱਕਿਆ।
ਰੋਡ ਦਾ ਨਹੀਂ, ਨਾਲਿਆਂ ਦਾ ਚੱਲਣ ਦਿਆ, ਨਾਲਾ ਬਣਦਾ ਨਾਲਾ।
ਨਾਲਿਆਂ ਦਾ, ਹਾਂ, ਨਾਲਾ ਬਣਦਾ ਪਿਆ। ਟੋਏ ਟੋਏ ਗੜ ਗੜ ਕੱਢੇ ਆ।
ਬਸ ਹੁਣ ਤਾਂ ਹੋ ਗਿਆ ਖਤਮ, ਆ ਗਏ ਸੜਕ ਤੇ ਹੁਣ ਤਾਂ।
ਹਾਂ,
ਹੂੰ
ਕਾਫੀ ਦੇਰ ਦੇ ਲੱਗੇ ਹੋਏ ਆ।
ਹਾਂ, ਮੋਰੇ ਦਿਖਾਇਆ।
ਇਹ J C B ਨੇ ਮੈਨੂੰ ਤਾਰ ਛੱਡਿਆ ਉੱਤਰ। ਆ ਦੇਖੋ ਕਿਹਦਾ ਪਾਣੀ ਪਾਣੀ ਖੜਾ ਹੋਇਆ ਆ। ਇਹ ਆ ਲਓ, ਬਹਿ ਗਈ ਆ। ਚਲੋ ਚੱਲਦੇ ਆ ਹੁਣ ਘਰੇ। ਹਾਂਜੀ, ਹੁਣ ਅਸੀਂ ਲੱਗੇ ਹੈਗੇ ਆ ਸਬਜ਼ੀ ਦੀ ਤਿਆਰੀ ਕਰਨ, ਤੇ ਮੈਂ ਨਾ ਹੁਣ ਲੱਗੀ ਸੀ ਗੋਭੀ ਬਣਾਉਣ। ਮੈਂ ਕਿਹਾ ਗੋਭੀ ਬਣਾ ਲਾਂਗੇ ਆ ਤੇ ਫਿਰ ਰਾਤ ਦੀ ਰੋਟੀ ਅੱਜ ਇਹਨਾਂ ਖਾਵਾਂਗੇ। ਵੈਸੇ ਮਸਰਾਂ ਮੂੰਗੀ ਦਾਲ ਵੀ ਪਈ ਹੋਈ ਆ ਤੇ ਥੋੜ੍ਹਾ ਜਿਹਾ ਪਨੀਰ ਵੀ ਪਿਆ ਹੋਇਆ ਆ, ਉਹ ਵੀ ਅਸੀਂ ਨਾਲ ਖਾਵਾਂਗੇ। ਤੇ ਮੈਂ ਰਾਜ ਹੁਣੀ ਹਜੇ ਤੱਕ ਆਏ ਨਹੀਂ ਹੈਗੇ ਆ, ਟਾਈਮ ਬਸ ਥੋੜ੍ਹਾ ਹੀ ਰਹਿ ਗਿਆ ਉਹਨਾਂ ਨੂੰ। ਹੁਣ ਲਿਆਵਾਂਗੇ ਟਿਊਸ਼ਨ ਤੋਂ, ਜਦੋਂ ਉਹਨਾਂ ਦਾ ਮੈਸੇਜ ਆ ਗਿਆ ਨਾ, ਫਿਰ ਲੈ ਕੇ ਆਵਾਂਗੇ। ਤਾਂ ਡੈਡੀ ਜੀ ਦੁਕਾਨ 'ਤੇ ਹੈਗੇ ਆ। ਤਾਂ ਚਲੋ ਇੱਧਰ ਸਰਦਾਰ ਜੀ ਹੋਣੇ ਲੱਗੇ ਹੈਗੇ ਆ ਪਾਠ ਕਰਨ, ਚਲੋ ਇਹ ਪਾਠ ਕਰ ਲੈਣ ਤੇ ਅਸੀਂ ਅਸੀਂ ਬਣਾ ਲੈਂਦੇ ਹੈਗੇ ਸਬਜ਼ੀ ਭਾਜੀ। ਤੇ ਆਲੂ ਵਿੱਚ ਪਾ ਲਿਆਣੇ ਆ ਦੁਕਾਨ ਤੋਂ, ਪਿਆ ਤਾਂ ਹੈਗੇ ਆ।
ਇਹ ਆ ਗਏ ਨੇ ਤੇ ਇਹਨਾਂ ਨੇ ਆਉਂਦੇ ਰੌਲਾ ਪਾਤਾ, ਕਹਿੰਦੇ ਤੁਸੀਂ ਕਿੱਥੇ ਗਏ ਸੀ, ਤੁਸੀਂ ਕਿੱਥੇ ਗਏ ਸੀ। ਇਹਨਾਂ ਨੇ ਖਰੇ ਸਾਡੇ ਤੇ ਸੀ ਸੀ ਟੀ ਵੀ ਕੈਮਰੇ ਲਾਏ ਇਹਨਾਂ ਨੇ। ਕਿਤੇ ਨਹੀਂ ਗਿਆ ਕਾਕਾ, ਆਪਾਂ ਇੱਥੇ ਹੀ ਸੀਗੇ, ਆਪਾਂ ਕਿੱਥੇ ਜਾਣਾ। ਉਹ ਦੇਖੋ ਇੱਕ ਉੱਧਰ ਬੈਠਾ, ਆਉਂਦਾ ਹੀ ਲੱਗ ਪਿਆ ਫੋਨ ਤੇ।
Hello guys.
ਇੱਧਰ ਕਰੋ ਨਾ, ਹੈਲੋ ਗਾਇਸ, ਇੱਧਰ ਕਰੋ, ਇੱਧਰ ਕਰੋ, ਇੱਧਰ।
Hello guys.
ਕੀ ਖਾ ਰਹਾ ਹੈ?
ਓਏ ਇੱਧਰ ਗੱਲ ਸੁਣ ਗਾਇਸ, ਜਦੋਂ ਕਹੀ ਉਦੋਂ ਕਹੀਦਾ ਜਦੋਂ ਸਾਰੇ ਜਾਣੇ ਹੋਣ ਇਕੱਠੇ, ਫਿਰ ਕਹੀਦਾ, ਐਵੇਂ ਥੋੜੀ ਨਾ ਇੱਕ ਜਾਣਾ ਹੋਵੇ ਦੇਖਣ।
ਇੱਧਰ ਇੰਗਲਿਸ਼ ਦਾ ਮਾਸਟਰ ਆ ਗਿਆ ਸਾਡੇ ਕੋਲ। ਤੇ ਮੈਡਮ ਹੁਣੇ ਡਿਊਟੀ ਤੇ ਡਟੇ ਨੇ ਤੇ ਆਪਣਾ ਕੰਮ ਕਰੀ ਜਾਂਦੇ ਨੇ ਉਹ, ਰੋਟੀ ਪਾਣੀ। ਕੀ ਬਣਾਉਣ ਲੱਗੇ ਨੇ ਹੁਣ ਜਨਾਬ ਜੀ? ਕੀ ਬਣਾਉਣ ਲੱਗੇ ਹੋ?
ਮੈਂ ਨਾ ਸਵੇਰੇ ਤਾਂ ਮੈਂ ਕਿਹਾ ਕਿ ਉਹ ਬਣਾਉਣੀ ਆ,
ਪਾਪਾ, ਇੱਧਰ ਆਇਓ, ਇੱਧਰ, ਇੱਧਰ ਆਇਓ।
ਕੀ ਉਹਦਾ ਨਾਮ, ਗੋਭੀ।
ਹੂੰ
ਤੇ ਨਾ ਆਹ ਚਿੱਟੇ ਚਣੇ ਪਏ ਆ, ਮੈਂ ਚੱਲ ਇਹੀ ਬਣਾ ਲੈਂਦੇ ਆ ਹਰੇ ਚਣੇ।
ਹਰੇ ਚਣੇ।
ਮੈਂ ਕਿਹਾ ਇਹ ਆ ਨਾ ਹੁਣ ਜੋਗੇ ਬਣਾਉਣੇ, ਕਿਉਂਕਿ ਮਸਰਾਂ ਮੂੰਗੀ ਦਾਲ ਵੀ ਪਈ ਹੋਈ ਆ ਤੇ ਪਨੀਰ ਦੀ ਸਬਜ਼ੀ ਸੀ। ਚਲ ਪਨੀਰ ਦੀ ਸਬਜ਼ੀ ਤਾਂ ਮੈਂ ਕਿਹਾ ਡੈਡੀ ਜੀ ਨੇ ਖਾ ਲਈ।
ਹਾਂਜੀ ਹਾਂਜੀ। ਇਹ ਜਿੰਨੇ ਵੀ ਐਕਸਪੈਰੀਮੈਂਟ ਸਾਰੇ ਮੇਰੇ ਤੇ ਕਰਦੇ ਹੁੰਦੇ ਆ ਤੇ ਮੈਨੂੰ ਕਹਿੰਦੇ ਆ ਜਿਹੜੇ ਚਣੇ ਆ ਨਾ, ਟੇਸਟ ਕਰੋ, ਕਹਿੰਦੇ ਆ ਵਾਲੇ।
ਹਾਂ, ਮੈਂ ਕਿਹਾ ਖਾ
ਇਹ ਕਹਿੰਦੇ ਮੈਨੂੰ ਟੇਸਟ ਕਰੋ ਹੁਣ ਹੁਣ ਇਹ ਮੈਨੂੰ ਟੇਸਟ ਕਰਨੇ ਪੈਣੇ ਆ।
ਦੇਖੋ ਹਰੇ ਹਟੇ ਹੋ ਜਰਾ, ਧੋ ਕੇ ਦਿਖਾਇਓ, ਧੋ ਕੇ ਖਾਇਓ।
ਲੋ ਥੱਲੇ ਡਿੱਪਿਆ ਉਹਦਾ।
ਤੁਸੀਂ ਉਹ ਕਰ ਦਿੱਤਾ ਨਾ,
ਠੀਕ ਆ ਵੈਸੇ।
ਠੀਕ ਹੈ।
ਹੂੰ
ਮੈਂ ਗੋਭੀ ਮੈਂ ਕਿਹਾ ਚੱਲ ਸਵੇਰ ਨੂੰ ਕਰ ਲੈਂਦੇ ਆ ਵੀ ਐਵੇਂ ਹੀ ਬਣਾਈ ਬਣਾ ਕੇ ਰੱਖੀ ਰਹਿਣਾ।
ਠੀਕ ਹੈ।
ਆਹ ਹੁਣ ਗੋਭੀ ਬਣਾ ਲੈਣੀ, ਮਿੱਸੀ ਨਹੀਂ ਬਣਾਣੀ ਮੈਂ, ਮਿੱਸੀ ਜੀ।
ਹੂੰ
ਕੀ ਮਿਸਤਰੀ?
ਤੇ ਨਿਆਣੇ ਸਾਡੇ ਆ ਗਏ ਆ ਤੇ ਮੈਡਮ ਹੁਣ ਰੋਟੀ 'ਚ ਬਿਜ਼ੀ ਹੋਣ ਲੱਗੇ ਹੁਣ, ਤੇ ਆਪਾਂ ਅੱਜ ਦੀ vlog ਦੀ ਇੱਥੇ ਹੀ ਸਮਾਪਤੀ ਕਰਦੇ ਆ।
ਆਹ ਗੋਭੀ
ਜੇ ਤੁਹਾਨੂੰ vlog ਪਸੰਦ ਆਇਆ ਤੇ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਦੱਸਿਓ ਕਰੋ ਕਿ ਤੁਹਾਨੂੰ ਤੁਹਾਡੇ vlog ਨਹੀਂ, ਤੁਹਾਨੂੰ ਸਾਡੇ vlog ਕਿਹੋ ਜਿਹੇ ਲੱਗਦੇ ਨੇ।
ਗੋਭੀ ਉਧਰ ਆ ਦੇ।
ਤੇ ਬਾਕੀ ਹਾਂ, ਸਾਡਾ ਮਹਾਰਾਜ,
ਪਾਪਾ ਚੁੱਪ ਰਹਿ ਗਏ ਸੀਗੇ, ਪਤਾ ਨਹੀਂ।
ਇਹ ਸਾਡਾ ਮਹਾਰਾਜ ਆ। ਤੇ ਬਾਕੀ ਚਲੋ ਆਪਾਂ ਤੁਹਾਨੂੰ ਕੱਲ੍ਹ ਦੇ vlog 'ਚ ਮਿਲਦੇ ਹਾਂ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ
ਠੀਕ ਆ, ਬਾਏ
ਬਾਏ ਬਾਏ।
ਅਕਾਲ, bye bye, bye Bye.
bye.